ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਇੱਕ ਟਰਾਲੀ ਜੋ ਕਿ ਪਲਟੀ ਹੋਈ ਹੈਗੀ ਆ। ਸੋ ਇਹ ਕਿੰਨੇ ਵਜੇ ਹਾਦਸਾ ਹੋਇਆ, ਕੁਝ ਕਹਿ ਨਹੀਂ ਸਕਦੇ ਹੈਗੇ, ਲੇਕਿਨ ਅਸੀਂ ਖੜੇ ਹੈਗੇ ਆ ਬਿਲਕੁਲ ਨਕੋਦਰ ਤੋਂ ਮਹਿਤਪੁਰ ਜਾਂਦੇ ਹੋਏ ਰੋਡ ਦੇ ਉੱਪਰ ਬਾਈਪਾਸ ਤੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਬੋਰਡ ਅਰਬਨ ਸਟੇਟ ਫੇਸ ਟੂ ਦੇ ਬਿਲਕੁਲ ਇਹ ਜਿਹੜੀ ਨਵੀਂ ਕਲੋਨੀ ਕੱਟੀ ਜਾ ਰਹੀ ਹੈ, ਉਹਦੇ ਸਾਹਮਣੇ ਇਹ ਹਾਦਸਾ ਹੋਇਆ ਹੈਗਾ। ਸੋ ਟਰਾਲੀ ਜਿਹੜੀ ਆ ਉਹ ਪਲਟ ਚੁੱਕੀ ਹੈਗੀ ਆ। ਤੁਸੀਂ ਦੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਇਹ ਸ਼ਾਇਦ ਓਵਰਲੋਡ ਹੋਵੇ ਜਾਂ ਕਿਉਂਕਿ ਇਹਦੇ ਵਿੱਚ ਹਾਦਸਾ ਹੋਣਾ ਜਿਹੜਾ ਆ, ਲਗਾਤਾਰ ਅਸੀਂ ਤੁਹਾਨੂੰ ਇਹ ਸਾਰੀਆਂ ਖਬਰਾਂ ਦਿਖਾ ਰਹੇ ਹੈਗੇ ਆ, ਕਿਉਂਕਿ ਕਿਤੇ ਨਾ ਕਿਤੇ ਰੋਡ ਇੰਨਾ ਕੁ ਜ਼ਿਆਦਾ ਟੁੱਟਿਆ ਹੋਇਆ ਹੈਗਾ ਆ। ਇਹ ਤਾਂ ਇੱਥੇ ਪੱਕੀ ਸੜਕ ਦੇ ਉੱਪਰ ਇਹ ਗੱਲਬਾਤ ਹੋਈ ਹੈਗੀ ਆ। ਸੋ ਅੱਗੇ ਥੋੜ੍ਹਾ ਜਿਹਾ ਇਸ ਤੋਂ ਜੇ ਇੱਧਰਲੀ ਸਾਈਡ ਨੂੰ ਅਸੀਂ ਦਿਖਾਈਏ ਤੇ ਅੱਗੇ ਬਹੁਤ ਸਟੇਟ ਪਬਲਿਕ ਸਕੂਲ ਤੋਂ ਲੈ ਕੇ ਜਿਹੜਾ ਨੂਰ ਮਹਿਲ ਰੋਡ ਆ, ਉੱਥੇ ਤੱਕ ਬਹੁਤ ਟੋਏ ਪਏ ਹੋਏ। ਇਸੇ ਤਰ੍ਹਾਂ ਇੱਧਰ ਨੂੰ ਜੇ ਅਸੀਂ ਦਿਖਾਈਏ ਮਹਿਤਪੁਰ ਨੂੰ ਸਟੇਸ਼ਨ ਵੱਲ ਨੂੰ, ਨਕੋਦਰ ਦੇ ਸਟੇਸ਼ਨ ਵੱਲ ਨੂੰ ਰੋਡ ਜਾਂਦਾ, ਅੱਗੇ ਵੀ ਬਹੁਤ ਟੋਏ ਪਏ ਹੋਏ ਆ। ਉਹਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਉਂਦੇ ਆ। ਜਿਸ ਤਰ੍ਹਾਂ ਖਾਨਾ ਪੂਰਤੀ ਕੀਤੀ ਜਾ ਰਹੀ ਹੈਗੀ ਆ, ਕਿਤੇ ਇੱਟਾਂ ਪਾਈਆਂ, ਕਿਤੇ ਰੇਤਾ ਪਾਇਆ ਹੋਇਆ, ਕਿਤੇ ਕੇਰੀ ਸਿੱਟੀ ਹੋਈ ਆ, ਕਿਤੇ ਸੁਆਹ ਸੱਟ ਕੇ ਟੋਟਲ ਪੂਰਾ ਕੀਤਾ ਵੀ ਕੋਈ ਸੜਕ ਦਾ ਕੋਈ ਬਣਾਉਣ ਦਾ ਕੋਈ ਹਜੇ ਤੱਕ ਲੱਗ ਨਹੀਂ ਰਿਹਾ ਹੈਗਾ ਵੀ ਕਿ ਆਸਾਰ ਨਜ਼ਰ ਨਹੀਂ ਆ ਰਹੇ ਵੀ ਕਿ ਸੜਕ ਕਦ ਤੱਕ ਬਣੇਗੀ। ਸੋ ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਕਿੰਨਾ ਹੈਵੀ ਵਹੀਕਲ ਜਿਹੜੇ ਹੈਗੇ ਆ ਜਾ ਰਹੇ ਆ, ਲੋਡ ਪੂਰਾ, ਤੇ ਕੋਈ ਵੀ ਕਿਤੇ ਵੀ ਜਿੱਥੇ ਰੋਡ ਟੁੱਟੀ ਹੋਈ ਆ ਉਸ ਜਗ੍ਹਾ ਤੇ ਅਨਬੈਲੈਂਸ ਹੋਣ ਕਰਕੇ ਕਿਤੇ ਵੱਡੇ ਟੋਏ, ਕਿਤੇ ਛੋਟੇ ਟੋਏ ਜਿਹੜੇ ਆ ਵੀ ਜਿਸ ਦੇ ਕਾਰਨ ਵੱਡਾ ਹਾਦਸਾ ਵਾਪਰ ਸਕਦਾ ਹੈਗਾ। ਇੱਥੇ ਰਾਤ ਕਿੰਨੇ ਵਜੇ ਕੀ ਹਾਦਸਾ ਹੋਇਆ ਕੁਛ ਕਹਿ ਨਹੀਂ ਸਕਦੇ, ਕਿਉਂਕਿ ਟਰੈਕਟਰ ਵੀ ਨਜ਼ਰ ਨਹੀਂ ਆ ਰਿਹਾ। ਸੋ ਅਸੀਂ ਇਹ ਸਾਰੀਆਂ ਤਸਵੀਰਾਂ ਤੁਹਾਨੂੰ ਆਪਣੇ ਚੈਨਲ VISHAV BHARAT TV ਰਾਹੀਂ ਦਿਖਾ ਰਹੇ ਹੈਗੇ ਹਾਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਟੋਇਆਂ ਨੂੰ ਜਿਹੜਾ ਆ ਵੀ ਥੋੜ੍ਹੀ ਬਹੁਤ ਮਿੱਟੀ, ਥੋੜ੍ਹਾ ਬਹੁਤ ਸੁਆਹ ਪਾ ਕੇ ਉਹਨੂੰ ਰਿਪੇਅਰ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਤੁਸੀਂ ਦੇਖ ਸਕਦੇ ਹੋ ਸਾਹਮਣੇ। ਸੋ ਤੁਹਾਨੂੰ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦਿਖਾ ਰਹੇ ਸੀਗੇ। ਬਹੁਤ ਬਹੁਤ ਧੰਨਵਾਦ ਜੀ, thank you.